ਰੰਧਾਵਾ ਜਿੰਦਾਬਾਦ! ਪ੍ਰਧਾਨ ਜਿੰਦਾਬਾਦ!
ਹਾਂਜੀ।
ਅੱਜ ਰੰਧਾਵਾ ਸਾਹਿਬ ਨੂੰ ਜੋ ਟਿਕਟ ਸ਼੍ਰੀ ਰਾਹੁਲ ਗਾਂਧੀ ਜੀ ਨੇ ਜੋ ਟਿਕਟ ਦੇ ਕੇ ਨਵਾਜਿਆ, ਜੋ ਉਹਨਾਂ ਤੇ ਭਰੋਸਾ ਜਤਾਇਆ, ਔਰ ਅੱਜ ਪਹਿਲੀ ਫੇਰੀ ਦੌਰਾਨ ਰੰਧਾਵਾ ਸਾਹਿਬ ਦਾ ਅੱਜ ਜੋ ਡੇਰਾ ਬਾਬਾ ਨਾਨਕ ਤੇ ਇੱਕਦਮ ਸੱਦੇ ਤੇ ਉਹਨਾਂ ਦੇ ਜੋ ਸਵਾਗਤ ਵਾਸਤੇ ਇਕੱਠੇ ਹੋਏ, ਔਰ ਅਸੀਂ ਬੜੇ ਖੁਸ਼ਕਿਸਮਤ ਹਾਂ ਡੇਰਾ ਬਾਬਾ ਨਾਨਕ ਦੇ ਵਾਸੀ ਕਿ ਜਿਨ੍ਹਾਂ ਦੀ ਆਵਾਜ਼ ਹੁਣ ਇੱਥੋਂ ਡੇਰਾ ਬਾਬਾ ਨਾਨਕ ਤੋਂ ਅੱਗੇ ਵਿਧਾਨ ਸਭਾ 'ਚ ਜਾਂਦੀ ਸੀ, ਹੁਣ ਸੰਸਦ ਤੱਕ ਡੇਰਾ ਬਾਬਾ ਨਾਨਕ ਦੀ ਆਵਾਜ਼ ਜਾਏਗੀ। ਇਹ ਡੇਰਾ ਬਾਬਾ ਨਾਨਕ ਵਾਸਤੇ ਬਹੁਤ ਇੱਕ ਮਾਣ ਵਾਲੀ ਗੱਲ ਆ। ਔਰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਰੰਧਾਵਾ ਸਾਹਿਬ ਨੂੰ ਬਹੁਤ ਤਗੜੀ ਵੋਟ ਨਾਲ, ਬਹੁਤ ਤਗੜੀ ਲੀਡ ਨਾਲ ਇੱਥੋਂ ਜਿੱਤੇਗਾ। ਅੱਜ ਤੱਕ ਦਾ ਰਿਕਾਰਡ ਟੁੱਟੇਗਾ ਜਿੰਨੀ ਤੋਂ ਵੋਟ ਨਾਲ ਇੱਥੋਂ ਜਿੱਤਣਗੇ ਜੀ।
ਆਇਆ ਔਰ ਇੱਥੇ ਮੈਨੂੰ ਉੱਥੇ ਬੋਲਦਿਆਂ ਹੁਣ ਯਾਦ ਨਹੀਂ ਸੀ ਰਿਹਾ, ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਜੇ 400 ਤੇ, ਮੈਂ ਇਹਦੇ ਚਿਹਰੇ ਤੇ ਖੁਸ਼ੀ ਉਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਇਹ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ। ਓਨਾ ਚਿਰ ਮੇਰੇ ਲਾਗੋਂ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ। ਦੋ ਵਾਰੀ ਮੈਂ ਕਿਹਾ, "ਓਏ ਆਪਾਂ ਜਿੱਤ ਜਾਣਾ।" ਕਹਿੰਦਾ, "ਅੰਕਲ, ਜਿੰਨਾ ਚਿਰ ਤੁਸੀਂ ਨਹੀਂ ਜਿੱਤਦੇ, ਮੈਨੂੰ ਕੋਈ ਖੁਸ਼ੀ ਨਹੀਂ।" ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਡਰਾਇੰਗ ਰੂਮ 'ਚ ਬੈਠੇ ਆ, ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ, ਉਹ ਮੈਂ ਇੱਥੇ ਆਇਆ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਹੋ ਜੀ, ਆਪਣੇ ਕੈਂਡੀਡੇਟ ਜਦੋਂ ਇਲੈਕਸ਼ਨ
ਉਹ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦੱਸਿਆ ਕਰਾਂਗੇ। ਅੱਜ ਕਿਹਨਾਂ ਨੂੰ?
ਅੱਜ ਸ਼ਡਿਊਲ ਕੀ ਸਾਰਾ? ਆਇਆ ਸ਼ਡਿਊਲ ਦੱਸ ਦਿਓ, ਚਲੋ। ਸ਼ਡਿਊਲ ਕੀ ਅੱਜ ਦਾ?
ਅੱਜ ਪਹਿਲੋਂ ਚੱਲੇ ਆ ਅਸੀਂ।